ਪੀਣਾ ਦੁੱਧੂ, ਦੁੱਧੂ ਪੀਣਾ ਦੁੱਧੂ। ਪਹਿਲਾਂ ਬਾਨੋ ਦੀ ਬਣਾਇਆ ਕਰ ਕੱਲੀ ਦੀ। ਆ ਜਾ ਅਗਾਂਹ, ਚੱਲ। ਚੱਲਦਾ ਪਿਆ ਨਾ? ਚੱਲੀ ਜਾਣ ਦੇ, ਬੰਦ ਨਾ ਕਰੀਂ। ਇਹ ਜੀ ਆਪਣੀ ਬਾਨੋ, ਇਕਵਾਸ ਕੰਪਨੀ ਦੇ ਵਿੱਚ ਜੋਸ਼ ਬੁੱਲ ਆ, ਬਹੁਤ ਚੰਗਾ ਰਿਕਾਰਡ ਜੋਸ਼ ਦਾ, ਉਹਦੀ ਧੀ ਆ। ਤੇ ਇਹਦੀ ਮਾਂ ਹੈਗੀ ਆ ਜੀ ਆਪਣੀ ਬੁਲਬੁਲ। ਬੁਲਬੁਲ ਨੇ ਪਹਿਲੇ ਸੂਏ ਜਿਹੜਾ 17 ਕਿਲੋ ਦੁੱਧ ਦਿੱਤਾ ਤੇ ਆਪਾਂ ਉਹਦੀ ਚਵਾਈ ਕਰਦੇ ਆ ਪਹਿਲੇ ਸੂਏ ਤੇ ਮਸ਼ੀਨ ਤੇ। ਬੁਲਬੁਲ ਦੀ ਚਵਾਈ ਮਸ਼ੀਨ ਤੇ ਚੱਲਦੀ ਹੈ ਤੇ ਜਿਹੜੀ ਬਰਕਤ ਏ, ਉਹ ਵੀ ਇਹਦੀ ਸਕੀ ਭੈਣ ਏ, ਉਹਨੂੰ ਵੀ ਆਪਾਂ ਨਿੱਪਲ ਨਾਲ ਦੁੱਧ ਪਿਆਉਂਦੇ ਰਹੇ ਹਾਂ। ਇਹਨੂੰ ਵੀ ਨਿੱਪਲ ਨਾਲ ਦੁੱਧ ਚੱਲਦਾ, ਬਹੁਤ ਵਧੀਆ ਪੀ ਲੈਂਦੀ ਆ। ਤੇ ਬੋਤਲ ਜਿਹੜੀ ਤਕਰੀਬਨ ਇੱਥੇ ਰੱਖਣੀ ਚਾਹੀਦੀ ਹੈ। ਤੇ ਮੈਨੂੰ ਨਾ ਇੱਕ ਦੋ ਵੀਰਾਂ ਦੇ ਕਮੈਂਟ ਆਉਂਦੇ, ਕਮੈਂਟ ਵੀ ਸਾਡੇ ਜਿਹੜੇ ਬੱਚੇ ਨੇ ਉਹ ਨਿੱਪਲ ਨਾਲ ਦੁੱਧ ਨਹੀਂ ਪੀਂਦੇ ਗੇ। ਤੇ ਆਪਾਂ ਜਦੋਂ ਦੁੱਧ ਪਿਆਉਣ ਤੋਂ ਪਹਿਲਾਂ ਨਾ ਥੋੜ੍ਹਾ ਜਦੋਂ ਇਹਨੇ ਦੁੱਧ ਤੇ ਲਾਉਣਾ, ਗੁੜ ਲੈ ਕੇ ਉਹਨੂੰ ਕਰਕੇ ਪੋਲਾ ਚੰਗੀ ਤਰ੍ਹਾਂ ਤੇ ਤਾਲੂ ਨਾਲ ਲਾ ਦਿਆ ਕਰੋ ਤੇ ਆਪਦੀ ਉਂਗਲ ਜਿਹੜੀ ਉਹਦੇ ਮੂੰਹ 'ਚ ਪਾਈ ਰੱਖਿਆ ਕਰੋ। ਬੱਚਾ ਜਿਹੜਾ ਪਹਿਲੇ ਪਹਿਲੇ ਦਿਨ ਤੋਂ ਹੀ ਜਦੋਂ ਉਂਗਲ ਚੁੰਘਣ ਲੱਗ ਪੈਂਦਾ, ਫਿਰ ਹੌਲੀ ਹੌਲੀ ਉਹਨੂੰ ਉਹ ਸਵਾਦ ਪੈ ਜਾਂਦਾ ਤੇ ਆਪੇ ਲੱਗ ਜਾਂਦਾ ਨਿੱਪਲ ਤੇ। ਤੇ ਆਪਣਾ ਤਾਂ ਕੰਮ ਇਹ ਹੁੰਦਾ ਵੀ ਜਿਹੜਾ ਪਹਿਲੇ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਆਪਾਂ ਮੱਝ ਜਿਹੜੀ ਕੋਈ ਵੀ ਸੂੰਦੀ ਆ, ਉਹਨੂੰ ਚੋ ਕੇ ਤੇ ਬੱਚੇ ਨੂੰ ਦੁੱਧ ਪਿਆ ਦਈਦਾ ਤੇ ਪਿਆਈ ਦਾ ਆਪਾਂ ਨਿੱਪਲ ਨਾਲ ਹੀ ਆ। ਤੇ ਜਿਹੜਾ ਬੱਚਾ ਥੱਲੇ ਛੱਡਣਾ, ਉਹਨੂੰ ਛੱਡ ਵੀ ਦਈਦਾ। ਤੇ ਪਰ ਇਹ ਜਿਹੜੇ ਨੇ, ਇਹਦੀ ਜਿਹੜੀ ਬਰੀਡ ਇਹਨਾਂ ਵਾਲੀ ਆ, ਇਹਨਾਂ ਨੂੰ ਆਪਾਂ ਨਿੱਪਲ ਤੇ ਚਲਾ ਰਹੇ ਆ ਤੇ ਚੰਗੇ ਦੁੱਧ ਤੇ ਚੱਲ ਰਹੀ ਮਾਂ ਇਹਦੀ। ਹੋ ਸਕਦਾ ਬਹੁਤ ਜਲਦੀ ਤੁਹਾਨੂੰ ਦਿਖਾ ਦਾਂਗੇ। ਤੇ ਨਿੱਪਲ ਵਾਲਾ ਕੰਮ ਵਧੀਆ, ਇੱਕ ਤਾਂ ਟਾਈਮ ਬਚਦਾ, ਮੱਝ ਚੋਈ ਜਾਂਦੀ ਆ ਸੌਖੀ, ਇਹਨੂੰ ਨਿੱਪਲ ਨਾਲ ਪਿਆ ਦਈਦਾ, ਨਾਲੇ ਟਾਈਮ ਬਚ ਗਿਆ, ਨਾਲੇ ਦੁੱਧ ਦਾ ਪਤਾ ਲੱਗੀ ਜਾਂਦਾ ਕਿੰਨਾ ਪਿਆ ਤਾ, ਨਾਲੇ ਮਗਰ ਮਗਰ ਤੁਰੀ ਫਿਰਦੀ ਆ। ਬਰਕਤ ਆਪਾਂ ਜਿਹੜੀ ਲਾਈ ਸੀ ਇਦਾਂ, ਆਪਣੇ ਪੁੱਛਦੇ ਹੁੰਦੇ ਸੀ, ਵੀਰ ਮਗਰ ਮਗਰ ਕਿਵੇਂ ਆਉਂਦੀ ਆਵਾਜ਼ ਮਾਰੇ ਤੇ। ਉਹ ਇਦਾਂ ਆਪਾਂ ਉਹਨੂੰ ਦੁੱਧ ਪਿਆਉਂਦੇ ਰਹੇ, ਗੁੜ ਖਵਾਉਂਦੇ ਰਹੇ, ਤਾਂ ਹੋ ਜਾਂਦੀ। ਨਾ ਕਰ ਓਏ ਸ਼ੇਰੀ। ਤੇ ਦੱਸਿਓ ਆਪਣੀ ਇਹ ਜਿਹੜੀ ਤੁਹਾਨੂੰ ਬਾਨੋ ਕਿਵੇਂ ਲੱਗੀ? ਬਾਨੋ ਚੰਗੀ ਤਰ੍ਹਾਂ ਵਿਖਾ, ਬਾਨੋ ਪੂਰੀ ਵਿਖਾਇਆ ਕਰ। ਚੱਲ ਦੱਸਿਓ ਬਾਨੋ ਕਿਵੇਂ ਲੱਗੀ? ਅੱਜ ਹੋ ਗਈ 13-14 ਦਿਨਾਂ ਦੀ, ਬੰਦ ਕਰਤੀ। ਠੀਕ ਆ ਜੀ, ਧੰਨਵਾਦ। ਮਿਲਦੇ ਆ ਫਿਰ ਨਵੀਂ ਵੀਡੀਓ ਦੇ ਵਿੱਚ ਘੰਟੇ ਘੰਟੇ ਬਾਅਦ। ਵੇਖੀ ਚੱਲੋ, ਸਬਸਕ੍ਰਾਈਬ ਕਰੀ ਚੱਲੋ, ਫਾਲੋ ਕਰੀ ਚੱਲੋ, ਲਾਈਕ ਕਮੈਂਟ ਕਰੀ ਚੱਲੋ, ਆਪਣੀ ਆਪਣੀ ਸੋਚ ਮੁਤਾਬਕ ਚੰਗੇ ਚੰਗੇ ਕਰਿਆ ਕਰੋ ਕਮੈਂਟ। ਸਤਿ ਸ੍ਰੀ ਅਕਾਲ।